ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਬਾਸਰਕੇ ਗਿੱਲਾਂ ਸੰਨ ਸਾਹਿਬ।
ਹਾਂਜੀ, ਕੀ ਮਸਲਾ ਜੀ ਇਹ ਕਹਿਣਾ ਦਾ?
ਮਸਲਾ ਇਦਾਂ ਜੀ, ਉਹ ਜਿਹੜਾ ਮੇਰਾ ਬੇਟਾ ਪੂਰਾ ਹੋਇਆ ਨਾ, 2 ਮਹੀਨੇ ਹੋ ਗਏ, ਬੜੀ ਭੱਜ ਦੌੜ ਕੀਤੀ, ਕੋਈ ਕਾਰਵਾਈ ਨਹੀਂ ਕਰਨ ਦੇ। ਫਿਰ ਐਸਐਸਪੀ ਸਾਹਿਬ ਦੇ ਕੋਲ ਗਏ ਆ, ਐਸਐਸਪੀ ਸਾਹਿਬ ਨੇ ਦਰਖਾਸਤ ਉੱਥੇ ਭੇਜੀ ਆ ਘਰਿੰਡੇ। ਘਰਿੰਡੇ ਨੂੰ ਐਸਐਚਓ ਸਾਹਿਬ ਨੇ ਫੋਨ ਕੀਤਾ ਵਾ ਉੱਥੇ ਫਿਰ ਖਾਸੇ ਉਹਨਾਂ ਨੂੰ ਆਖਿਆ ਵਾ ਵੀ ਤੁਸੀਂ ਸਾਡੇ ਬਿਆਨ ਲਿਖੋ ਜੋ ਵੀ ਆ, ਤੇ ਤੁਸੀਂ ਐਸਐਚਓ ਸਾਹਿਬ ਨੇ ਆਖਿਆ ਮੈਂ ਫੋਨ ਕਰ ਦੇਣਾ, ਤੁਸੀਂ ਜਾ ਕੇ ਬਿਆਨ ਲਿਖਾਓ। ਉਹ ਬਿਆਨ ਬਿਊਨ ਵੀ ਸਾਡੇ ਨਹੀਂ ਲਿਖਦੇ, ਲਿਖਦੇ ਹੀ ਨਹੀਂ ਆ। ਉੱਥੋਂ ਅੱਗੋਂ ਕਹਿ ਦਿੰਦੇ ਆ ਵੀ ਇਹ ਐਸਐਚਓ ਸਾਹਿਬ ਨਾਲ ਗੱਲ ਕਰ ਲਈਏ, ਅਸੀਂ ਮਤਲਬ ਕਿ ਡਏ ਆ ਕਾਰਵਾਈ ਕਰਨ, ਅਸੀਂ ਪੁੱਛਗਿੱਛ ਕਰਨ ਰਹੇ ਆ, 2 ਮਹੀਨੇ ਹੋ ਗਏ ਆ। ਪੁੱਛਗਿੱਛ ਤੇ ਪੁਲਿਸ 2 ਘੰਟਿਆਂ 'ਚ ਕਰ ਲੈਂਦੀ ਆ ਤੇ 2 ਮਹੀਨਿਆਂ 'ਚ ਵੀ ਨਹੀਂ ਹੁੰਦੀ। ਇਹ ਜਿਹੜਾ ਫੋਨ ਕੀਤਾ ਮੈਂ 6 ਵਜੇ, ਆਂਦੇ ਵੀ ਅਸੀਂ ਮੌਕੇ ਤੇ ਆਏ ਆ, ਮੌਕੇ ਤੇ ਨਹੀਂ ਗਏ ਆਏ, ਆਏ 3 ਵਜੇ। 3 ਵਜੇ ਆਏ ਆ, 3 ਵਜੇ ਆਏ ਆ ਮੌਕੇ ਤੇ। 6 ਵਜੇ ਤੇ ਮੈਂ ਫੋਨ ਕੀਤਾ ਇਹਨਾਂ ਨੂੰ, ਕੋਈ ਚਾਹ ਵਾਲੇ ਬੰਦੇ ਨੂੰ ਫੋਨ ਥੋੜੀ ਕੀਤਾ ਹੈ। ਇਹਨੇ ਵੀ ਵਰਦੀ ਲਾਈ ਆ, ਪੁਲਿਸ ਮੁਲਾਜ਼ਮ ਆ, ਥਾਣੇਦਾਰ ਬੰਦਾ ਹੈ। ਇਹ ਵੀ ਕਹਿ ਸਕਦੇ ਸੀ ਉਹਨਾਂ ਨੂੰ ਵੀ ਆਪਾਂ ਨੂੰ ਵੀ ਉਹ ਬਾਸਰਕੇ ਗਿੱਲਾਂ ਸੰਨ ਸਾਹਿਬ ਤੋਂ ਫੋਨ ਆਇਆ ਹੈ ਵੀ ਉੱਥੇ ਮੁੰਡੇ ਦੀ ਡੈਥ ਹੋ ਗਈ, ਆਪਾਂ ਜਾਈਏ। ਇਹ ਹੁਣ 3 ਵਜੇ ਆ ਕੇ ਕਹਿੰਦੇ ਅਸੀਂ ਮੌਕੇ ਤੇ ਗਏ, ਮੌਕੇ ਤੇ ਸਾਡੇ ਕੋਲ ਆਏ ਹੀ ਨਹੀਂ। ਆਹ ਗੱਲ ਜੇ, ਤੇ ਹੱਥ ਜੋੜ ਕੇ ਬੇਨਤੀ ਆ ਵੀ ਇਹ ਸਾਡੀ ਸੁਣਾਈ ਕੀਤੀ ਜਾਵੇ।
ਹਾਂਜੀ ਸਰ, ਤੁਹਾਡਾ ਨਾਮ ਤੇ ਪਿੰਡ ਦਾ ਨਾਮ ਜੀ?
ਮੇਰਾ ਨਾਮ ਸਕੱਤਰ ਸਿੰਘ, ਸਰਪੰਚ ਪਿੰਡ ਬਾਸਰਕੇ ਗਿੱਲਾਂ ਸੰਨ ਸਾਹਿਬ।
ਇੱਧਰ ਦੇਖੋ। ਤੇ ਸਰ, ਕਿਹੜਾ ਮਸਲਾ ਅੱਜ ਤੋਂ ਕੁਝ ਸਮਾਂ ਪਹਿਲਾਂ ਇੱਕ ਲੜਕੇ ਦੀ ਮੌਤ ਹੋਈ, 26 ਸਾਲ ਦੇ ਬੇਟੇ ਦੀ, ਤੁਸੀਂ ਇੱਕ ਵੀਡੀਓ ਵੀ ਪਾਈ ਸੀ।
ਹਾਂਜੀ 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 ਹਾਂਜੀ।
ਤੇ ਉਹਦੇ ਤੇ ਕੋਈ ਸੁਣਾਈ ਨਹੀਂ ਹੋ ਰਹੀ, ਘਰਦਿਆਂ ਨੇ ਦੋ ਵਾਰੀ ਪ੍ਰੈਸ ਕਾਨਫਰੰਸ ਵੀ ਕਰਤੀ, ਅੱਜ ਤੁਹਾਡੇ ਵੱਲ ਵੀ ਪੱਖ ਲੈਣ ਆਏ। ਕੀ ਕਾਰਨ ਕੀ ਹੈ ਸਰ ਉਹ ਬੇਟੇ ਦਾ?
ਵੇਖੋ ਜੀ, ਗੱਲ ਇਹ ਹੈਗੀ ਆ ਵੀ ਜਦੋਂ ਨਵਾਂ ਨਵਾਂ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਸੀ, ਉਦੋਂ ਇਸ ਪਿੰਡ ਦੇ ਵਿੱਚ ਤਕਰੀਬਨ ਅਸੀਂ ਵੀ ਪੰਚਾਇਤ ਵਾਲਿਆਂ ਨੇ, ਸਾਡੇ ਕੋਲ ਮੁੰਡੇ ਹੈਗੇ ਆ, ਅਸੀਂ ਜ਼ੋਰ ਮਾਰ ਕੇ ਤੇ ਨਸ਼ਾ ਬੰਦ ਕਰਾ ਦਿੱਤਾ ਸੀਗਾ। ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ ਸੀ, ਕਾਫੀ ਦਿੱਤਾ ਸੀ। ਉਸ ਤੋਂ ਇਲਾਵਾ ਫਿਰ ਜਦੋਂ ਆ ਪਿੱਛੇ ਦੇ ਫਿਰ ਕੋਈ ਫਿਰ ਮੁੰਡੇ ਜਿਹੜੇ ਆ ਸ਼ਰਾਰਤੀ ਅਨਸਰ ਸੀ, ਉਹਨਾਂ ਨੇ ਮੁੜ ਕੇ ਫਿਰ ਨਾ ਸ਼ੁਰੂ ਕਰਤਾ ਕੰਮ ਵੇਚਣਾ। ਅਸੀਂ ਇਹਨਾਂ ਨੂੰ ਜਿੰਨੇ ਮੁੰਡੇ ਵੇਚਣ ਵਾਲੇ, ਇਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਸੀ ਕਿ ਤੁਸੀਂ ਇਦਾਂ ਕਰੋ ਵੀ ਜਿਹੜੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਜੇ, ਤੁਸੀਂ ਜੋ ਪਿੱਛੇ ਕਰ ਲਿਆ ਵਾ ਕਰ ਲਿਆ ਵਾ, ਅੱਗੇ ਤੋਂ ਤੁਸੀਂ ਇਦਾਂ ਕਰੋ ਵੀ ਇਹ ਕੰਮ ਬੰਦ ਕਰ ਦਿਓ। ਇਹਨਾਂ ਨੇ ਕੁਛ ਚਿਰ ਬੰਦ ਕੀਤਾ ਸੀ, ਫਿਰ ਹੁਣ ਫਿਰ ਜਿਹੜੇ ਛੋਟੇ ਛੋਟੇ ਮੁੰਡੇ ਜਿਹੜੇ ਹੈਗੇ ਆਪਣੇ ਛੋਟੀ ਛੋਟੀ ਉਮਰ ਦੇ ਮੁੰਡੇ ਆ ਨਾ ਜਿਹੜੇ, ਉਹ ਵੀ ਵੇਚਣ ਲੱਗ ਪਏ ਆ। ਹੁਣ ਅਸੀਂ ਇਹੋ ਹੀ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਦੇ ਹਾਂ ਵੀ ਸਾਡਾ ਇਹ ਨਗਰ ਬਹੁਤ ਇਤਿਹਾਸੀ ਆ, ਮਤਲਬ ਪਿੰਡ ਆਪਣਾ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਇੱਥੋਂ ਦਾ ਵਾ, ਗੁਰੂ ਰਾਮਦਾਸ ਜੀ ਦੇ ਸਹੁਰੇ ਵੀ ਆ, ਨਾਨਕੇ ਵੀ ਆ, ਬਾਬਾ ਬੁੱਢਾ ਸਾਹਿਬ ਦੀ ਚਰਨ ਛੋਹ ਪ੍ਰਾਪਤ ਇੱਥੋਂ ਦੀ। ਇਹ ਬੜਾ ਇਤਿਹਾਸਕ ਪਿੰਡ ਆ।
ਅਸੀਂ ਇਹੋ ਹੀ ਹੱਥ ਜੋੜ ਕੇ ਫਿਰ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਮਤਲਬ ਸਾਡੇ ਪਿੰਡ ਦੇ ਵਿੱਚੋਂ ਨਸ਼ਾ ਇਹ ਮੁਕਤ ਕੀਤਾ ਜਾਵੇ, ਜੋ ਜਿਹੜੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਇਹਨੂੰ ਬਚਾਇਆ ਜਾਵੇ। ਨਸ਼ੇ ਦਾ ਬਹੁਤ ਜ਼ਿਆਦਾ ਜ਼ੋਰ ਹੋ ਗਿਆ ਫਿਰ, ਬਸ ਇੰਨੀ ਕੁ।
ਸਰ, ਤੁਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ, ਤੁਸੀਂ ਖੁਦ ਕਹਿ ਰਹੇ ਪਿੰਡ ਵਿੱਚ ਨਸ਼ਾ ਹੈਗਾ ਤੇ ਪੁਲਿਸ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਜੀ ਅਸੀਂ ਪਿੰਡ 'ਚ ਨਸ਼ਾ ਖਤਮ ਕਰਤਾ ਜੀ, ਪਿੰਡ 'ਚ ਕੋਈ ਨਸ਼ੇ ਵਾਲਾ ਬੰਦਾ ਹੀ ਨਹੀਂ ਹੈਗਾ।
ਵੇਖੋ ਜੀ, ਜਿਹੜੇ ਪਹਿਲਾਂ ਗੱਲ ਕੀਤੀ ਹੈ ਵੀ ਪਹਿਲਾਂ ਜਿਹੜੇ ਹੈਗੇ ਸੀ ਬਿਲਕੁਲ ਠੱਲ ਪੈ ਗਈ ਸੀ, ਪ੍ਰਸ਼ਾਸਨ ਨੇ ਪੂਰਾ ਜ਼ੋਰ ਮਾਰਿਆ, ਕੁਝ ਅਸੀਂ ਵੀ ਪੰਚਾਇਤ ਵੱਲੋਂ ਮਾਰਿਆ, ਠੱਲ ਪੈ ਗਈ ਹੈ। ਹੁਣ ਫੇਰ ਨਵਾਂ ਨਵਾਂ ਤੁਹਾਨੂੰ ਦੱਸਿਆ ਨਵਾਂ ਪੋਸਟ ਜਿਹੜਾ ਹੈਗਾ ਫੇਰ ਉੱਠ ਪਿਆ। 15 ਤੋਂ 16 ਸਾਲ ਦੇ ਮੁੰਡੇ ਜਿਹੜੇ ਆ ਫੇਰ ਪੀਣ ਲੱਗ ਪਏ ਤੇ ਵੇਚਣ ਲੱਗ ਪਏ ਆ। ਹੁਣ ਫੇਰ ਇਹੀ ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰਦੇ ਆ ਵੀ ਇੱਕ ਵਾਰੀ ਫੇਰ ਆਣ ਕੇ ਤੇ ਇਹਦੇ ਪਿੰਡ ਦਾ ਜਿਹੜਾ ਨਸ਼ਾ ਮੁਕਤ ਕੀਤਾ ਜਾਵੇ। ਜਿਹੜੇ ਨਸ਼ੇ ਵੇਚਦੇ ਆ ਜਾਂ ਇਹਨਾਂ ਨੂੰ ਪਹਿਲਾਂ ਵਾਰਨਿੰਗ ਦਿਓ, ਜੋ ਵੀ ਕਰਨ ਵਾਲਾ ਇੱਕ ਵਾਰੀ ਕਰਕੇ ਸਾਡਾ ਪਿੰਡ ਜਿਹੜਾ ਇਹਦਾ ਸੁਧਾਰ ਕੀਤਾ ਜਾਵੇ।
ਸਰ, ਜਿਹੜੇ 26 ਸਾਲ ਦੇ ਮੁੰਡੇ ਦੀ ਮੌਤ ਨਸ਼ੇ ਨਾਲ ਹੋਈ ਹੈ ਤੇ ਪੁਲਿਸ ਕਹਿੰਦੀ ਜੀ ਸਾਨੂੰ ਮੌਕੇ ਤੇ ਦੱਸਿਆ ਹੀ ਨਹੀਂ ਹੈ ਜੀ, ਅਸੀਂ ਮੌਕੇ ਤੇ ਵੀ ਗਏ ਆ, ਘਰ ਦੇ ਕਹਿੰਦੇ ਮੌਕੇ ਤੇ ਸਾਨੂੰ ਕੋਈ ਆਇਆ ਹੀ ਨਹੀਂ ਸੀ, ਕੀ ਕਾਰਨ ਕੀ ਹੈ?
ਪੁਲਿਸ ਮੌਕੇ ਤੇ ਆਈ ਸੀ, ਪੁਲਿਸ ਮੌਕੇ ਤੇ ਆਈ ਸੀਗੀ, ਫਿਰ ਨਾ ਸੰਸਕਾਰ ਕਰ ਲਿਆ ਜੀ, ਉਹਦੇ ਉੱਤੇ ਮੈਡੀਕਲ ਨਹੀਂ ਹੋਇਆ ਬੱਚੇ ਦਾ। ਅਗਰ ਜਦ ਮੈਡੀਕਲ ਹੋ ਜਾਂਦਾ ਫਿਰ ਉਹਦੇ ਵਿੱਚ ਸਾਰਾ ਕਲੀਅਰ ਹੋ ਜਾਣਾ ਸੀਗਾ ਵੀ ਕੀ ਹੈਗਾ ਕੀ ਨਹੀਂ ਹੈਗਾ।
ਸਰ, ਪੁਲਿਸ ਕਹਿ ਰਹੀ ਉਹਨੂੰ ਰੋਗ ਸੀ ਪੁਰਾਣਾ ਚੱਲਦਾ ਆ ਰਿਹਾ ਸੀ, ਨਾਲ ਮੁੰਡਾ ਬੜੇ ਦਿਨਾਂ ਤੋਂ ਬਿਮਾਰ ਚੱਲਦਾ ਪਿਆ ਸੀ, ਕਾਲਾ ਪੀਲੀਆ ਵੀ ਸੀ।
ਕਾਲਾ ਪੀਲੀਆ ਕਹਿੰਦੇ, ਕਾਲਾ ਪੀਲੀਆ ਚ ਮੁੰਡਾ ਦੇਖਿਆ HIV positive ਮੁੰਡਾ।
ਨਹੀਂ, ਪ੍ਰੋਬਲਮ ਤੇ ਉਹਨੂੰ ਹੋਊਗੀ, ਨਾਲ ਹੀ ਕੋਈ ਗੱਲ ਨਹੀਂ ਹੈਗੀ, ਥੋੜੀ ਬਹੁਤੀ ਪ੍ਰੋਬਲਮ ਹੋਏਗੀ, ਲੇਕਿਨ ਇਹ ਹੈ ਵੀ ਹੁਣ ਜਦੋਂ ਇਹਨਾਂ ਦਾ ਬੱਚਾ ਬੇਟਾ ਇੱਕ ਜਿਹੜਾ ਦੱਸੀ ਜਾਂਦਾ ਉਹਦੇ ਮੁਤਾਬਕ ਹੀ ਸਾਰੀ ਗੱਲ ਕਰਦੇ ਆਪਾਂ। ਜੋ ਦੱਸਣ ਡਿਆ ਛੋਟਾ ਬੱਚਾ ਨਾ ਦੱਸਦਾ ਨਾ, ਉਹਦੇ ਮੁਤਾਬਕ ਹੀ ਦੱਸਣ ਡਿਆ, ਇਹ ਵੀ ਦੱਸਣ ਡਿਆ ਗੱਲ ਵੀ ਆਹ ਗੱਲ ਹੋਈ ਆ। ਅੱਗੋਂ ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਤੇ ਸਰ, ਫਿਰ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ, ਕਿਉਂ ਇੰਨਾ ਸਮਾਂ ਲੱਗ ਰਿਹਾ ਵਿੱਚ?
ਪੁਲਿਸ ਨੂੰ, ਪ੍ਰਸ਼ਾਸਨ ਨੂੰ ਤੇ ਇਹੋ ਹੀ ਹੈ ਨਾ, ਹੱਥ ਜੋੜ ਕੇ ਬੇਨਤੀ ਕਰ ਸਕਦੇ ਪ੍ਰਸ਼ਾਸਨ ਨੂੰ ਵੀ ਕਾਰਵਾਈ ਕਰਨ ਤੇ ਜਿਹੜੀ ਕਾਰਵਾਈ ਬਣਦੀ ਉਹ ਕਾਰਵਾਈ ਕਰਨ।
ਹਾਂਜੀ ਸਰ, ਜਿਹੜਾ ਉਹ 26 ਸਾਲ ਦੇ ਲੜਕੇ ਦੀ ਨਸ਼ੇ ਨਾਲ ਮੌਤ ਹੋਈ ਸੀ, ਕੀ ਕਾਰਨ ਕੀ ਹੈ ਸਰ ਨੇ?
ਦੇਖੋ, 17/5/25 ਨੂੰ ਇੱਕ ਨਾ ਵੀਡੀਓ ਵਾਇਰਲ ਹੋਈ ਸੀ, ਜਿਸ ਸੰਬੰਧੀ ਅਸੀਂ ਗਏ ਸੀਗੇ। ਜਾ ਕੇ ਮੈਂ ਉਸ ਪਿੰਡ ਤੋਂ ਤਸਦੀਕ ਕੀਤੀ ਸੀਗੀ। ਉਹ ਪਹਿਲੀ ਤਾਂ ਗੱਲ ਇਹ ਆ ਵੀ ਸਭ ਤੋਂ ਵੱਡੀ ਗੱਲ ਇਹ ਸੀ ਵੀ ਉਹਦੀ ਨਸ਼ੇ ਨਾਲ ਮੌਤ ਨਹੀਂ ਸੀ ਹੋਈ, ਓਵਰਡੋਜ਼ ਨਾਲ ਮੌਤ ਨਹੀਂ ਸੀ ਹੋਈ। ਚਲੋ ਉਹਨਾਂ ਨੇ ਸੰਸਕਾਰ ਕਰਤਾ ਪਰਿਵਾਰ ਨੇ, ਉਹਨਾਂ ਨੂੰ ਵੇਟ ਕਰਨੀ ਚਾਹੀਦੀ ਸੀ ਜੇ ਕੋਈ ਇਹੋ ਜਿਹਾ ਸ਼ੱਕ ਸੀਗਾ ਕੋਈ ਤੇ। ਜੋ ਵੀ ਹਾਲਾਤ ਉਸ ਸਮੇਂ ਤਸਦੀਕ ਹੋਏ ਸੀ, ਉਹਨਾਂ ਮੁਤਾਬਕ ਇਹ ਸੀ ਕਿ ਲੰਬੇ ਸਮੇਂ ਤੋਂ ਹੈਪੇਟਾਈਟਸ ਸੀ ਦਾ ਮਰੀਜ਼ ਸੀਗਾ ਔਰ 3 ਦਿਨ ਤੋਂ ਤੇ ਲਗਾਤਾਰ ਹੀ ਉਹ ਬੈੱਡ ਤੋਂ ਉੱਠ ਹੀ ਨਹੀਂ ਰਿਹਾ ਸੀਗਾ। ਫਿਰ ਅਸੀਂ ਸਰਪੰਚ ਜਾਂ ਹੋਰ ਮੋਹਤਬਰਾਂ ਨੂੰ ਨਾਲ ਲੈ ਕੇ ਸਾਰੀ ਤਸਦੀਕ ਕੀਤੀ। ਉਹਦੀ ਕੋਈ ਨਸ਼ੇ ਨਾਲ ਮੌਤ ਨਹੀਂ ਸੀ ਹੋਈ, ਹੈਪੇਟਾਈਟਸ ਸੀ ਉਹਦੀ ਲਾਸਟ ਸਟੇਜ ਤੇ ਸੀ ਜਿਹਦੇ ਨਾਲ ਉਹਦੀ ਮੌਤ ਹੋ ਗਈ।
ਸਰ, ਘਰਦਿਆਂ ਦਾ ਕਹਿਣਾ ਜੀ ਆਪਾਂ 6 ਵਜੇ ਕਾਲ ਕੀਤੀ, ਸਾਡੇ ਬੇਟੇ ਦੀ ਡੈਥ ਹੋ ਗਈ ਹੈ ਤੇ ਹੋਈ ਨਸ਼ੇ ਨਾਲ ਆ। ਤੇ ਕਹਿੰਦੇ ਜੀ ਪੁਲਿਸ ਵਾਲੇ ਕਹਿੰਦੇ ਤੁਸੀਂ ਆਪਣਾ ਰੀਤੀ ਰਿਵਾਜ ਕਰੋ ਤੇ ਅਸੀਂ ਬਾਅਦ ਚੋਂ ਆਵਾਂਗੇ।
ਇਹ ਸਰਾਸਰ ਝੂਠ ਹੈ। ਮੈਂ ਖੁਦ ਉਹ ਜਦੋਂ ਘਰ ਵਾਲਿਆਂ ਨੇ ਕਾਲ ਤੇ ਕੀਤੀ ਨਹੀਂ ਜੀ, ਵੀਡੀਓ ਮਿਲੀ, ਸਰਪੰਚ ਨਾਲ ਗੱਲ ਹੋਈ ਤੇ ਉਹਨੇ ਮੈਨੂੰ ਦੱਸਿਆ ਗੱਲ, ਮੈਂ ਗਿਆ ਤਾਂ ਉਦੋਂ ਜਾਂਦਿਆਂ ਨੂੰ ਸੰਸਕਾਰ ਕਰ ਚੁੱਕੇ ਸੀ। ਠੀਕ ਹੈ ਨਾ? ਕਦੀ ਅੱਜ ਤੱਕ ਇਹ ਹੋਇਆ ਵਾ ਵੀ ਪੁਲਿਸ ਨੂੰ ਇਨਫੋਰਮ ਹੋਇਆ ਹੋਵੇ, ਉਹ ਕੁਛ ਨਾ ਹੋਵੇ ਤਾਂ ਪੁਲਿਸ 174 ਤੇ ਕਰਦੀ ਹੈ ਨਾ।
ਤੇ ਸਰ ਕਹਿ ਰਹੇ ਜੀ ਆਪਾਂ ਨਸ਼ੇ ਵੇਚਣ ਵਾਲੇ ਦੇ ਨਾਮ ਦੱਸੇ ਜੀ, ਉਹਨਾਂ ਦੀ ਕੋਈ ਅਰੈਸਟ ਨਹੀਂ ਕੀਤੀ ਗਈ।
ਦੇਖੋ ਜੀ, ਨਸ਼ੇ ਵਾਲਿਆਂ ਦਾ ਤਾਂ ਬਿਲਕੁਲ ਕਾਰਵਾਈ ਕੀਤੀ ਗਈ ਹੈ। ਹੁਣ 2 ਮਹੀਨੇ ਬਾਅਦ ਉਹ ਮਤਲਬ ਜੋ ਮਨ ਚ ਲਾਲਸਾ ਜਾਗ ਜਾਂਦੀ ਆ ਤੇ ਉਹ ਹੁਣ ਉਹ ਇਹ ਕੁਝ ਬੋਲਦੇ ਪਏ ਨੇ, ਉਹ ਵੀ ਤਸਦੀਕ ਵੈਰੀਫਾਈ ਕਰ ਲਾਂਗੇ ਜੇ ਕੋਈ ਹੋਏਗੀ ਗੱਲ ਤੇ, ਹੈ ਨਾ।
ਤੇ ਸਰ ਇੱਕ ਚੀਜ਼ ਹੋਰ ਸਾਹਮਣੇ ਆਈ ਹੈ, ਅੱਜ ਪਿੰਡ ਦੇ ਵਿੱਚ ਇੱਕ ਵੀਡੀਓ ਚੱਲਦੀ ਪਈ ਹੈ ਕਿਤੇ ਕਹਿ ਰਹੇ ਜੀ ਪਿੰਡ ਦੇ ਜ਼ਿੰਮੇਵਾਰ ਬੰਦੇ ਕਹਿ ਰਹੇ ਜੀ ਇਲਾਕੇ 'ਚ ਨਸ਼ੇ ਦਾ ਗੜ੍ਹ ਮੰਨਿਆ ਗਿਆ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਬੜੇ ਵਾਰੀ ਆਪਾਂ ਦੱਸਿਆ ਵਾ ਤੇ ਕੋਈ ਚੌਂਕੀ ਚੱਲ।
ਅਜੇ ਤੱਕ ਇਹੋ ਜਿਹੀ ਕੋਈ ਵੀਡੀਓ ਮੇਰੇ ਸਾਹਮਣੇ ਤਾਂ ਨਹੀਂ ਆਈ। ਜੇਕਰ ਤੁਹਾਡੇ ਕੋਲ ਹੈਗੀ, ਪਲੀਜ਼ ਦੇ ਦਿਓ, ਫਿਰ ਦੇਖ ਲਾਂਗੇ।